ਆਲੀ, ਧੰਨ ਧੰਨ ਕਰਕੇ ਫਿਰਨ ਆਲੀ। ਧਰਤੀ ਚਾਨਣ ਚੜਿਆ ਲੋਕੋ ਯਿਸੂ ਸੱਚ ਦਾ ਚੰਦਰਮਾ। ਚੜਿਆ ਲੋਕੋ ਯਿਸੂ ਸੱਚ ਦਾ ਚੰਦਰਮਾ। ਚੜਿਆ ਲੋਕੋ ਜਗਤ ਦਾ ਚੰਦਰਮਾ, ਸੱਚ ਦਾ ਚੰਦਰਮਾ, ਜਗਤ ਦਾ ਚੰਦਰਮਾ। ਚੜਿਆ ਲੋਕੋ ਦਾ ਚੰਦਰਮਾ, ਸੱਚ ਦਾ ਚੰਦਰਮਾ, ਜਗਤ ਦਾ ਚੰਦਰਮਾ, ਸੱਚ ਦਾ ਚੰਦਰਮਾ, ਜਗਤ ਦਾ ਚੰਦਰਮਾ। ਚੜਿਆ ਲੋਕੋ ਯਿਸੂ ਸੱਚ ਦਾ ਚੰਦਰਮਾ। ਚੜਿਆ ਲੋਕੋ ਯਿਸੂ ਸੱਚ ਦਾ ਚੰਦਰਮਾ।
ਹਾਲੇਲੂਇਆ।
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 ਲਾਰਡ ਜੀਸਸ, ਫਿਰ ਤੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਵਿੱਤਰ ਆਤਮਾ ਜੀ। ਪਰਮੇਸ਼ਵਰ, ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਅੱਜ ਦੇ ਦਿਨ ਦੇ ਵਾਸਤੇ ਪ੍ਰਭੂ ਜੀ। ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਵਿੱਚ ਅੱਜ ਦਾ ਇਹ ਦਿਨ ਤੁਸੀਂ ਲੈ ਕੇ ਆਂਦਾ ਮੇਰੇ ਪਰਮੇਸ਼ਵਰ।
ਯੈਸ ਪਿਤਾ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਯੈਸ ਪਿਤਾ।
ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਮੇਰੇ ਪਰਮੇਸ਼ਵਰ।
ਯੈਸ ਪਿਤਾ ਪਰਮੇਸ਼ਵਰ।
ਪ੍ਰਭੂ ਜੀ, ਤੁਹਾਡਾ ਵਚਨ ਦੱਸਦਾ ਹੈ ਕਿ ਤੁਹਾਡੇ ਵਾਸਤੇ ਧਰਮ ਦਾ ਸੂਰਜ ਚੜ੍ਹੇਗਾ ਤੇ ਉਹਦੇ ਵਿੱਚ ਸ਼ਿਫਾ ਦੀਆਂ ਕਿਰਨਾਂ ਹੋਣਗੀਆਂ।
ਯੈਸ ਪਿਤਾ।
ਪਿਤਾ, ਅੱਜ ਦਾ ਇਹ ਜਿਹੜਾ ਦਿਨ ਹੈ, ਇਹ ਬਹੁਤ ਵੱਡੀ ਸੈਲੀਬ੍ਰੇਸ਼ਨ ਦਾ ਦਿਨ ਹੈ।
ਯੈਸ ਪਿਤਾ।
ਬਹੁਤ ਵੱਡੀ ਖੁਸ਼ੀ ਦੀ ਖਬਰ ਦਾ ਦਿਨ ਹੈ।
ਯੈਸ ਪਿਤਾ ਪਰਮੇਸ਼ਵਰ।
ਅੱਜ ਦੇ ਦਿਨ ਸਾਡੇ ਵਾਸਤੇ ਧਰਮ ਦਾ ਸੂਰਜ ਚੜ੍ਹਿਆ।
ਯੈਸ ਪਿਤਾ।
ਅੱਜ ਦੇ ਦਿਨ ਸਾਡੇ ਵਾਸਤੇ ਮੁਕਤੀ ਦਾਤਾ ਪੈਦਾ ਹੋਇਆ, ਜੋ ਮਸੀਹ ਯੀਸ਼ੂ ਹੈ।
ਯੈਸ।
ਪ੍ਰਭੂ ਜੀ, ਉਹ ਤੇਜ, ਫਿਰ ਤੋਂ ਮੈਂ ਪ੍ਰਾਰਥਨਾ ਕਰਦੀ ਹਾਂ ਤੁਹਾਡੇ ਚਰਨਾਂ 'ਚ, ਉਹ ਤੇਜ, ਉਹ ਜਲਾਲ, ਉਹ ਨੂਰ ਜਿਹੜਾ ਉਜਾੜੀਆਂ ਦੇ ਉੱਤੇ ਚਮਕਿਆ, ਉਹ ਖੁਸ਼ੀ ਦੀ ਖਬਰ ਲੈ ਕੇ ਆਇਆ। ਅੱਜ ਜਿੰਨੇ ਵੀ ਪ੍ਰਭੂ ਹਨੇਰੇ 'ਚ ਬੈਠੇ ਨੇ, ਉਹਨਾਂ ਦੇ ਉੱਤੇ ਉਹੀ ਤੇਜ, ਉਹੀ ਚਾਨਣ, ਉਹੀ ਨੂਰ ਆਵੇ। ਪੂਰੀ ਚਰਚ ਤੇ, ਪੂਰੀ ਕਲੀਸਿਆ ਦੇ ਉੱਤੇ, ਪ੍ਰਭੂ ਤੁਹਾਡੇ ਦਾਸ ਦਾਸੀਆਂ ਦੇ ਉੱਤੇ, ਉਹਨਾਂ ਦੇ ਧੀਆਂ ਪੁੱਤਰਾਂ ਦੇ ਉੱਤੇ, ਉਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਅੱਜ ਤੁਹਾਡਾ ਤੇਜ ਚਮਕੇ ਪਰਮੇਸ਼ਵਰ।
ਯੈਸ ਪਿਤਾ ਪਰਮੇਸ਼ਵਰ।
ਅੱਜ ਤੁਹਾਡੀ ਰੋਸ਼ਨੀ ਚਮਕੇ ਪਰਮੇਸ਼ਵਰ। ਜਿੱਥੇ ਵੀ ਕਿਤੇ ਕਿਸੇ ਦੇ ਜੀਵਨ 'ਚ ਕੋਈ ਹਨੇਰਾ ਹੈ, ਅੱਜ ਤੁਹਾਡਾ ਚਾਨਣ ਉਸ ਹਨੇਰੇ ਨੂੰ ਹਮੇਸ਼ਾ ਲਈ ਮਿਟਾ ਦੇਵੇ ਪ੍ਰਭੂ ਜੀ।
ਯਿਸੂ ਮਸੀਹ ਦੇ।
ਚਾਨਣ ਦੇ ਅੱਗੇ ਹਨੇਰਾ ਖਲੋ ਨਹੀਂ ਸਕਦਾ ਪਰਮੇਸ਼ਵਰ। ਤੁਹਾਡੀ ਰੋਸ਼ਨੀ ਅੱਜ ਚਮਕੇ, ਤੁਹਾਡੀ ਰੋਸ਼ਨੀ ਅੱਜ ਪ੍ਰਭੂ ਜੀ ਹਰ ਕਲੀਸਿਆ ਦੇ ਵਿੱਚ ਚਮਕੇ, ਕਿਉਂਕਿ ਜਿੰਨੇ ਵੀ ਸੰਸਾਰ ਦੇ ਮਸੀਹ ਲੋਕ ਨੇ, ਪ੍ਰਭੂ, ਉਹ ਤੁਹਾਡੀ ਕਲੀਸਿਆ ਹੈ।
ਯੈਸ।
ਉਹ ਤੁਹਾਡੀ ਦੇਹ ਹੈ ਪਰਮੇਸ਼ਰ।
ਯੈਸ ਪਰਮੇਸ਼ਰ।
ਔਰ ਤੁਸੀਂ ਕਲੀਸਿਆ ਦਾ ਸਿਰ ਹੋ ਪ੍ਰਭੂ ਜੀ।
ਯੈਸ।
ਅੱਜ ਇੱਕ ਇੱਕ ਜਨ ਨੂੰ ਬਲੈਸ ਕਰ ਦਿਓ ਪ੍ਰਭੂ ਜੀ।
ਯੈਸ।
ਅੱਜ ਤੁਹਾਡੀ ਸੱਚੀ ਸ਼ਾਂਤੀ ਇੱਕ ਇੱਕ ਦੇ ਹਿਰਦੇ ਵਿੱਚ ਕੰਮ ਕਰੇ ਪ੍ਰਭੂ।
ਯੈਸ।
ਤੁਹਾਡਾ ਧੰਨਵਾਦ ਕਰਦੇ ਹਾਂ।
ਯੈਸ।
ਤੁਹਾਡਾ ਧੰਨਵਾਦ ਕਰਦੇ ਹਾਂ।
ਯੈਸ।
ਤੁਹਾਡੇ ਨਾਮ ਨੂੰ ਮੁਬਾਰਕ ਆਖਦੇ ਹਾਂ, ਮੰਗਦੇ ਆ। ਇਸ ਕੇਕ ਨੂੰ ਬਲੈਸ ਕਰਦੇ ਆ ਪਰਮੇਸ਼ਰ।
ਯੈਸ।
ਪ੍ਰਭੂ ਜੀ, ਤੁਹਾਡਾ ਹੱਥ ਸਾਡੇ ਨਾਲ ਹੈ।
ਯੈਸ।
ਤੁਹਾਡਾ ਪਵਿੱਤਰ ਸਿੰਘਾਸਨ ਸਾਡੇ ਵਿਚਕਾਰ ਹੈ।
ਯੈਸ।
ਅਸੀਂ ਪ੍ਰਭੂ ਯੀਸ਼ੂ ਤੁਹਾਡੇ ਜਿੰਦਾ ਨਾਂ ਦੇ ਵਿੱਚ ਅੱਜ ਤੁਹਾਡੇ ਜਨਮ ਦਿਨ ਦਾ ਕੇਕ ਕੱਟਦੇ ਹਾਂ ਪਰਮੇਸ਼ਰ।
ਯੈਸ ਪਿਤਾ ਪਰਮੇਸ਼ਰ।
ਪ੍ਰਭੂ ਜੀ, ਤੁਹਾਡਾ ਸਿੰਘਾਸਨ ਸਾਡੇ ਵਿਚਕਾਰ ਲੱਗ ਚੁੱਕਿਆ ਹੈ।
ਯੈਸ ਪਿਤਾ।
ਤੁਹਾਡਾ ਧੰਨਵਾਦ ਕਰਦੇ ਹਾਂ।
ਯੈਸ।
ਅਗਰ ਸਾਡੇ ਕਿਸੇ ਕੋਲੋਂ ਕੋਈ ਗਲਤੀ, ਕੋਈ ਗੁਨਾਹ, ਕੋਈ ਪਾਪ ਹੋ ਗਿਆ, ਮਾਫ ਕਰ ਦਿਓ ਪਿਆਰੇ ਪ੍ਰਭੂ।
ਖਿਮਾ ਕਰ ਦਿਓ ਮੇਰੇ।
ਆਪਣੇ ਲਹੂ ਨਾਲ ਧੋ ਕੇ ਪਵਿੱਤਰ ਸ਼ੁੱਧ ਕਰ ਦਿਓ।
ਯੈਸ ਪਿਤਾ ਪਰਮੇਸ਼ਰ।
ਔਰ ਇਹ ਸੈਲੀਬ੍ਰੇਸ਼ਨ ਪ੍ਰਭੂ ਜੀ ਅੱਜ ਦੀ, ਇਹ ਆਮ ਨਹੀਂ, ਤੁਹਾਡੇ ਲੋਕਾਂ ਦੇ ਵਾਸਤੇ ਇੱਕ ਖਾਸ ਤੋਂ ਖਾਸ ਖਾਸ ਬਲੈਸਿੰਗ ਬਣ ਜਾਵੇ।
ਯੀਸ਼ੂ ਮਸੀਹ।
ਤੁਹਾਡਾ ਧੰਨਵਾਦ ਕਰਦੇ, ਪੂਰੀ ਚਰਚ ਨੂੰ ਬਲੈਸ ਕਰਦੇ ਹਾਂ ਯੀਸ਼ੂ ਦੇ ਨਾਮ। ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ, ਜੈ ਮਸੀਹ ਸਾਰਿਆਂ ਨੂੰ।
ਹਾਲੇਲੂਇਆ।